ਹਾਂਜੀ ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਇਹ ਵੀ ਫੰਕਸ਼ਨ ਹੈ ਤੁਹਾਡਾ।
ਮੇਰਾ ਨਾਮ ਬਲਵਿੰਦਰ ਸਿੰਘ ਬਾਹੀਆ ਹੈ, ਚੇਅਰਮੈਨ IIAB ਅਤੇ ਸੈਵਨ ਓਵਰਸੀਜ਼ ਵੀਜ਼ਾ ਕੰਸਲਟੈਂਟ ਦਾ ਮੈਂ MD ਹਾਂ। ਪਿਛਲੇ ਦਿਨੀਂ ਜੋ ਇੱਕ ਪ੍ਰੋਗਰਾਮ ਸਾਡੀ ਕੋਰ ਕਮੇਟੀ, ਪ੍ਰਧਾਨ ਸਾਹਿਬ, ਉਹ ਸਾਰਿਆਂ ਨੇ ਮਿਲ ਕੇ ਉਲੀਕਿਆ ਸੀ, ਉਹ ਬਹੁਤ ਹੀ ਵਧੀਆ ਤੇ ਇੱਕ ਯਾਦਗਾਰ ਬਣ ਕੇ ਰਹਿ ਗਿਆ। ਉਹ ਸਾਡਾ ਸਾਲਾਨਾ ਤੀਜਾ ਸਮਾਗਮ ਸੀ, ਜਿਸ ਦੇ ਵਿੱਚ ਸੈਂਕੜੇ ਇਮੀਗ੍ਰੇਸ਼ਨ ਮਾਲਕਾਂ ਨੇ ਹਿੱਸਾ ਲਿਆ ਅਤੇ ਵੱਖ-ਵੱਖ ਮੰਡੀਆਂ ਚੋਂ ਵੀ ਇਮੀਗ੍ਰੇਸ਼ਨ ਦੇ ਮਾਲਕ ਪਹੁੰਚੇ ਅਤੇ ਸਾਰਿਆਂ ਨੂੰ ਹੀ ਯਾਦਗਾਰ ਸ਼ੀਲਡਾਂ ਦਿੱਤੀਆਂ ਗਈਆਂ, ਤਾਂ ਜੋ ਉਹ ਆਪਣੇ ਦਫ਼ਤਰ ਦੀ ਸ਼ੋਭਾ ਵਧਾ ਸਕਣ, ਪਤਾ ਲੱਗ ਸਕੇ ਕਿ ਇਹਨਾਂ ਦੀ ਐਸੋਸੀਏਸ਼ਨ ਬਹੁਤ ਮਜ਼ਬੂਤ ਹੋ ਚੁੱਕੀ ਹੈ, ਕਿਉਂਕਿ ਇਹ ਇੱਕ ਬਹੁਤ ਵੱਡੀ ਇਮੀਗ੍ਰੇਸ਼ਨ ਇੰਡਸਟਰੀ ਬਣ ਚੁੱਕੀ ਹੈ। ਮੈਂ ਸਮੁੱਚੇ ਪੰਜਾਬ ਦੀ ਗੱਲ ਕਰਾਂ ਤਾਂ ਇਹ ਸਾਰੇ ਪੰਜਾਬ ਦੇ ਵਿੱਚ ਬਹੁਤ ਹੀ ਸੁਚੱਜੇ ਢੰਗ ਨਾਲ ਸਾਡੇ ਇਮੀਗ੍ਰੇਸ਼ਨ ਵਾਲੇ ਇਸ ਨੂੰ ਚਲਾ ਰਹੇ ਹੈ। ਮੇਰਾ ਆਪਣਾ ਨਿੱਜੀ ਵਿਚਾਰ ਹੈ।
ਕਿ ਜਿਹੜੀ ਇਹ ਐਸੋਸੀਏਸ਼ਨ ਬਣਾਈ ਹੈ, ਇਸ ਨੂੰ ਡਿਸਟ੍ਰਿਕਟ ਤੱਕ, ਡਿਸਟ੍ਰਿਕਟ ਤੋਂ ਮਾਲਵਾ ਜ਼ੋਨ ਤੱਕ, ਮਾਲਵਾ ਜ਼ੋਨ ਤੋਂ ਪੰਜਾਬ ਤੱਕ ਔਰ ਪੰਜਾਬ ਤੋਂ ਹਿੰਦੁਸਤਾਨ ਤੱਕ ਇਹ ਬਣਾਈ ਜਾਵੇ, ਤਾਂ ਕਿ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਰੇ ਭਰਾ ਅਸੀਂ ਇਕੱਠੇ ਹੋ ਕੇ ਅਸੀਂ ਮਸਲੇ ਹੱਲ ਕਰ ਸਕੀਏ। ਅਸੀਂ ਸਾਰੇ ਸਰਕਾਰ ਤੋਂ ਮਨਜ਼ੂਰ ਸ਼ੁਦਾ ਹੈ, ਸਰਕਾਰ ਨੇ ਸਾਨੂੰ ਲਾਇਸੈਂਸ ਦਿੱਤੇ ਹੈ, ਅਸੀਂ GST ਸਰਕਾਰ ਨੂੰ ਦਿੰਦੇ ਹਾਂ, ਹੋਰ ਵੀ ਟੈਕਸ ਜਿਵੇਂ ਕਿ ਫੀਸਾਂ ਵਿੱਚੋਂ ਸੈਂਟਰ ਸਰਕਾਰ ਸਾਥੋਂ ਟੈਕਸ ਲੈਂਦੀ ਹੈ, ਫੀਸਾਂ ਵਿੱਚੋਂ ਟੈਕਸ ਕੱਟਦੀ ਹੈ। ਜਦੋਂ ਅਸੀਂ ਸਰਕਾਰ ਨੂੰ ਇੰਨੇ ਕੁਛ ਤਰੀਕੇ ਕਮਾਊ ਪੁੱਤ ਸਰਕਾਰ ਦੇ ਹੈ, ਪਰ ਸਰਕਾਰਾਂ ਸਾਡੀਆਂ ਮਦਦ ਨਹੀਂ ਕਰਦੀਆਂ। ਸਾਨੂੰ ਬੜੇ ਭੈੜੇ ਤਰੀਕੇ ਨਾਲ ਬੁਲਾਇਆ ਜਾਂਦਾ ਹੈ। ਸਾਨੂੰ ਵੀਜ਼ਾ ਕੰਸਲਟੈਂਟ ਨਹੀਂ, ਵੀਜ਼ੇ ਦੇ ਵਕੀਲ ਨਹੀਂ, ਸਾਨੂੰ ਇੱਕ ਚੋਰ ਅੱਖ ਨਾਲ ਦੇਖਿਆ ਜਾਂਦਾ ਹੈ, ਜਿਹੜਾ ਕਿ ਬਹੁਤ ਮਾੜਾ ਹੈ। ਸਾਡੇ ਸਾਰੇ ਹੀ ਮੈਂਬਰ ਸਾਹਿਬਾਨ ਪੜ੍ਹੇ ਲਿਖੇ ਹੈ, ਕੁਛ LLB ਨੇ, ਕੁਛ PhD ਨੇ, ਤਕਰੀਬਨ ਸਾਰਾ ਹੀ ਸਾਡਾ ਜਿਹੜਾ ਹੈ ਇਮੀਗ੍ਰੇਸ਼ਨ ਦਾ ਪਰਿਵਾਰ ਹੈ, ਇਹ ਇੱਕ ਪੜ੍ਹੇ ਲਿਖੇ ਦਾ ਪਰਿਵਾਰ ਹੈ। ਅਸੀਂ ਕਿਸਾਨਾਂ ਦੀ ਬਹੁਤ ਮਦਦ ਕਰਦੇ ਹਾਂ, ਉਹਨਾਂ ਦੇ ਬੱਚੇ ਤਕਰੀਬਨ ਹੀ ਅਸੀਂ ਸਾਰੇ ਹੀ ਪਿੰਡਾਂ ਵਿੱਚੋਂ ਪਰਿਵਾਰ ਦਾ ਇੱਕ ਬੱਚਾ ਜਾਂ ਦੋ ਬੱਚੇ ਬਾਹਰ ਭੇਜ ਚੁੱਕੇ। ਇਸ ਨਾਲ ਸਾਡਾ ਕਿਸਾਨ ਵੀ ਖੁਸ਼ਹਾਲ ਹੋਇਆ ਹੈ, ਸਾਡਾ ਕਿਸਾਨ ਵੀ ਸੁਖੀ ਹੋਇਆ ਹੈ। ਇਸ ਲਈ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਡੀ ਇੰਡਸਟਰੀ ਨੂੰ ਇੱਕ ਚੰਗੀ ਅੱਖ ਨਾਲ ਦੇਖਿਆ ਜਾਵੇ। ਸਾਰੇ ਜ਼ਿਲ੍ਹਾ ਅਧਿਕਾਰੀਆਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਾਡੀ ਇੰਡਸਟਰੀ ਦੀ ਸੁਣਨ, ਦੁੱਖ ਤਕਲੀਫਾਂ ਸਾਡੀਆਂ ਦੂਰ ਕਰਨ।
ਅਤੇ ਸਾਰੀ ਹੀ ਇੰਡਸਟਰੀ ਬਠਿੰਡੇ ਦੀ, ਜਿਨ੍ਹਾਂ ਨੇ ਸਾਲਾਨਾ ਪ੍ਰੋਗਰਾਮ ਕਰਾਇਆ ਹੈ ਜਾਂ ਕੀਤਾ ਸੀ, ਜਿਹੜੇ ਵੀ ਉਹਦੇ ਵਿੱਚ ਹਾਜ਼ਰ ਹੋਏ ਹੈ, ਜਿਨ੍ਹਾਂ ਨੇ ਯੋਗਦਾਨ ਪਾਇਆ ਹੈ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਆਏ ਸਾਡੇ ਆਏ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਕਿ ਉਹ ਸਾਡੇ ਥੋੜੇ ਜਿਹੇ ਸੱਦੇ ਦੇ ਉੱਤੇ ਸਾਰੇ ਹਾਜ਼ਰ ਹੋਏ, ਸਾਡੇ ਵਿਚਾਰ ਸੁਣੇ, ਆਪਣੇ ਵਿਚਾਰ ਦੱਸੇ, ਇੱਕ ਦੂਜੇ ਨਾਲ ਵਿਚਾਰ ਸਾਂਝੇ ਕੀਤੇ ਅਤੇ ਬੈਠ ਕੇ ਇਕੱਠਿਆਂ ਅਸੀਂ ਡਿਨਰ ਵੀ ਕੀਤਾ। ਇਸ ਲਈ ਸਾਰਿਆਂ ਦਾ ਹੀ ਬਤੌਰ ਚੇਅਰਮੈਨ ਆਈਐਲਟਸ ਇਮੀਗ੍ਰੇਸ਼ਨ ਐਸੋਸੀਏਸ਼ਨ ਬਠਿੰਡਾ ਵੱਲੋਂ ਮੈਂ ਧੰਨਵਾਦ ਕਰਦਾ ਹਾਂ ਵੀ ਇਸੇ ਤਰ੍ਹਾਂ ਹੀ ਰਲ ਮਿਲ ਕੇ ਆਪਾਂ ਆਪਣੇ ਪਰਿਵਾਰ ਨੂੰ ਵਧਾਈਏ ਤੇ ਸਰਕਾਰ ਤੇ ਦਬਾਅ ਵਧਾਈਏ ਕਿ ਉਹ ਸਾਨੂੰ ਸਾਡੀ ਮਦਦ ਕਰੇ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਅੱਲਾ ਕਹਿ ਕੇ ਸਮਾਪਤ ਕਰਦਾ ਹਾਂ।